ਸਾਰਾ ਦਿਨ ਆਪਾਂ ਟਾਈਪਿੰਗ ਕਰ ਰਹੇ ਹਾਂ ਜਾਂ ਲਿਖਦੇ ਹਾਂ ਜਾਂ ਆਫਿਸ ਬੈਠੇ ਬੈਠੇ ਕਈ ਵਾਰੀ, ਉਹ ਵੀ ਰੀੜ੍ਹ ਦੀ ਹੱਡੀ ਦਾ ਮਣਕਾ ਪੋਸਚਰ ਹੀ ਹੈ ਨਾ, ਜਿੱਦਾਂ ਆਪਾਂ ਪੋਸਚਰ ਹਿਲਾਉਂਦੇ ਰਹਿੰਦੇ, ਮੂਵਮੈਂਟਸ ਕਰਦੇ ਰਹਿੰਦੇ, ਉਹ ਠੀਕ ਆ। ਜਾਂ ਇਹ ਸਰਵਾਈਕਲ ਮੂਵਮੈਂਟਸ ਜਿਹੜੀਆਂ ਆ, ਇਹਨਾਂ ਨੂੰ ਵੀ ਜਿੱਦਾਂ ਆਪਾਂ ਯੋਗਾ ਦੇ ਆਸਨ ਇਸ ਤਰ੍ਹਾਂ ਹੀ ਇਹਨਾਂ ਦੇ ਲਈ ਵੀ ਬੜੇ ਬੜੇ ਈਜ਼ੀ ਆਸਨ। ਮੈਡੀਟੇਸ਼ਨ, ਯੋਗਾ, ਐਕਸਰਸਾਈਜ਼ ਤੇ ਮਸਾਜ, ਇੱਕ ਤਾਂ ਇਹ ਹੈ। ਇੱਕ ਜਦੋਂ ਸ਼ਿਆਟਿਕਾ ਦਰਦ ਹੋਵੇ ਤੇ ਫਿਰ ਥੋੜ੍ਹੀ ਦੇਰ ਰੈਸਟ ਕਰਨਾ ਚਾਹੀਦਾ। ਦਵਾਈ ਦੇਸੀ ਠੀਕ, ਅਸੀਂ ਤੁਹਾਨੂੰ ਪੇਨ ਕਿਲਰ ਨਾਲ ਦਿੰਨੇ ਆ, ਅਸੀਂ ਜਿਹੜੇ ਆਪਣੇ ਪੇਨ ਕਿਲਰ ਦੇ ਨੇ ਉਹ ਡਿਫਰੈਂਟ ਹੁੰਦੇ ਆ। ਅਲਸਰੇਟਿਵ ਕੋਲਾਈਟਸ, ਅਲਸਰੇਟਿਵ ਕੋਲਾਈਟਸ ਕੀ ਹੁੰਦੀ ਹੈ? ਆਂਤੜੀਆਂ 'ਚ ਸੋਜਸ਼ ਹੋ ਜਾਂਦੀ ਹੈ, ਖੂਨ ਦੀ ਲੈਟਰਿਨ ਆਉਂਦੀ, ਬਾਰ-ਬਾਰ ਲੈਟਰਿਨ ਆਉਂਦੀ, ਜਦੋਂ ਖਾ ਲਓ ਲੈਟਰਿਨ ਆ ਜਾਂਦੀ ਹੈ, ਡਾਇਰੀਆ ਹੁੰਦਾ ਰਹਿੰਦਾ। ਬੱਚਿਆਂ ਨੂੰ ਵੀ ਉਹ ਫਿਰ ਪ੍ਰੈਡਨੀਸੋਲੋਨ, ਫਿਰ ਪ੍ਰੈਡਨੀਸੋਲੋਨ ਛੱਡੀ ਨਹੀਂ ਜਾਂਦੀ। ਜਦੋਂ ਲੈਟਰਿਨ ਆਈ, ਬਲੱਡ ਆਇਆ, ਹਸਪੀਟਲ, ਉਸੇ ਵੇਲੇ ਪ੍ਰੈਡਨੀਸੋਲੋਨ। ਜਿੱਦਾਂ ਮੈਂ ਦੱਸਿਆ ਵੀ ਥਾਇਰਾਇਡ ਦੀ ਦਵਾਈ ਤੁਸੀਂ ਸਾਰੀ ਉਮਰ ਖਾਣੀ ਹੈ, ਅਸੀਂ ਦੇਵਾਂਗੇ three to six months maximum, depend ਕਰਦਾ ਵੀ ਥਾਇਰਾਇਡ ਦੀ ਕਿੰਨੀ ਪ੍ਰੋਬਲਮ, ਹਾਈਪੋਥਾਇਰਾਇਡਿਜ਼ਮ। ਲੱਕ ਦਰਦ ਪਚੱਤਰ ਪਰਸੈਂਟ ਲੇਡੀਜ਼ ਨੂੰ ਇਹ ਪ੍ਰੋਬਲਮ ਹੈਗੀ। ਮੋਟਾਪੇ ਕਰਕੇ ਵੀ ਕਈ ਵਾਰੀ ਬੈਕ ਪੇਨ ਹੋਣ ਲੱਗ ਜਾਂਦੀ, ਕਿਉਂਕਿ ਸਿਟਿੰਗ ਪੋਸਚਰ ਦੇ ਵਿੱਚ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ। ਸ਼ਿਆਟਿਕਾ ਹੋਵੇ, ਇੱਕ ਤਾਂ ਰੈਸਟ ਕਰੋ, ਇੱਕ try to avoid long walking, heavy lifting and too much bending. ਜੇ ਕਿਸੇ ਦੇ ਸਪੋਜ਼ ਕਰੋ ਕਈ ਵਾਰੀ ਕੋਈ ਸੋਜਸ਼ ਹੈ, ਹੈਂ, ਔਰ ਕੋਈ ਗਿਲਟੀਆਂ, ਕਈ ਵਾਰੀ ਅਸੀਂ ਪੁਲਟਸ ਬਣਾ ਕੇ ਠੀਕ ਕਰਦੇ, ਪੱਥਰ ਚੱਟ ਦੇ ਪੱਤੇ ਦੀ ਮਸ ਉੱਪਰ ਲੇਪ ਕਰਨ ਦੇ ਨਾਲ, ਕੁਆਰ ਗੰਦਰ ਦੇ ਪੱਤੇ ਦੇ ਲੇਪ ਕਰਨ ਦੇ ਨਾਲ। ਤੁਸੀਂ ਭਾਵੇਂ ਕੋਕੋਨਟ ਆਇਲ ਨੂੰ ਘਿਓ 'ਚ ਮਿਕਸ ਕਰਕੇ ਬਗਲਾਂ 'ਚ ਲਾ ਸਕਦੇ ਹੋ। ਫਿਰ ਮੂਵਮੈਂਟਸ ਜਿਹੜੀਆਂ, ਇਹਨਾਂ ਨੂੰ ਮੂਵਮੈਂਟਸ ਤੁਸੀਂ ਕਰਨੀ ਹੈ ਪੰਜ ਸੱਤ ਵਾਰੀ ਇੱਦਾਂ, ਪੰਜ ਸੱਤ ਵਾਰੀ ਪਿੱਛੇ। ਇਹ ਮੂਵਮੈਂਟਸ ਦੇ ਨਾਲ ਤੁਹਾਡੇ ਸ਼ੋਲਡਰ ਵਰਟੀਬਰੇ, ਸਰਵਾਈਕਲ ਵਰਟੀਬਰੇ, ਇਹ ਕਲੈਵੀਕਲ ਬੇਨ, ਇਹਨਾਂ ਸਾਰਿਆਂ ਦੇ ਮੂਵਮੈਂਟਸ ਹੁੰਦੀਆਂ। ਮਤਲਬ ਸਿਰਫ ਇੰਨਾ ਕਿ ਇਹਨੂੰ ਪ੍ਰੋਪਰ ਕਿਸ ਵੇ ਨਾਲ ਕਰਨਾ, ਉਹਦੇ ਲਈ ਤੁਹਾਨੂੰ ਟਾਈਮ ਦੱਸਾਂਗੇ। ਸਾਡੀ ਦੇਸੀ ਦਵਾਈ ਭਾਵੇਂ ਤੁਹਾਨੂੰ ਅਸੀਂ ਥਾਇਰਾਇਡ ਦੀ ਦੇ ਰਹੇ ਹਾਂ, ਭਾਵੇਂ ਦਰਦਾਂ ਦੀ ਦੇ ਰਹੇ ਹਾਂ, ਭਾਵੇਂ ਬਲੱਡ ਪ੍ਰੈਸ਼ਰ ਦੀ ਦੇ ਰਹੇ ਹਾਂ, ਭਾਵੇਂ ਸ਼ੂਗਰ ਦੀ ਦੇ ਰਹੇ ਹਾਂ, ਮਰਦਾਨਾ ਤਾਕਤ ਵੱਲ ਫਿਰ ਫਾਇਦਾ। ਕਾਰਨ ਇਹ ਹੈ ਕਿ ਜੇ ਸ਼ੂਗਰ ਦੀ ਦਵਾਈ ਭਾਵੇਂ ਮੇਥੀ ਹੈ, ਉਹਦੇ ਵੀ ਸਪਰਮ ਕਾਊਂਟ ਲਈ ਫਾਇਦਾ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ doctor Kumar, natural holistic Ayurvedic health centre 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੇ ਦਰਸ਼ਕੋ, ਇੰਨੀ ਲੰਬੀ ਪਹਿਚਾਣ ਤੋਂ ਬਾਅਦ ਆਪਣੀ ਇੰਟਰੋਡਕਸ਼ਨ ਦੇਣ ਦੀ ਲੋੜ ਤਾਂ ਨਹੀਂ ਪੈਂਦੀ, ਪਰ ਕਈ ਵਾਰੀ ਮੈਨੂੰ ਸਟਾਰਟ 'ਚ ਦੱਸਣਾ ਪੈਂਦਾ ਕਿ ਹੂ ਐਮ ਆਈ, ਕਿਉਂਕਿ some people are watching me first time. So ਪਿਆਰੇ ਦਰਸ਼ਕੋ, ਆਪਾਂ ਇੱਦਾਂ ਕਰੀਏ, ਕੋਈ ਦਰਦਾਂ ਬਾਰੇ ਗੱਲਾਂ ਕਰੀਏ। ਦਰਦਾਂ ਕਈ ਤਰ੍ਹਾਂ ਦੀਆਂ, ਪਰ ਫਿਰ ਵੀ ਸਟਾਰਟ ਦੇ ਵਿੱਚ ਇੰਨਾ ਦੱਸ ਦਈਏ, ਉਹ ਵੀ ਉਹਨਾਂ ਲੋਕਾਂ ਲਈ ਆਲ ਓਵਰ ਦੀ ਵਰਲਡ ਜਿਹੜੇ ਪਹਿਲੀ ਵਾਰ ਦੇਖ ਰਹੇ ਆ, ਕਿ ਸਰੀਰ ਦੀ ਬਿਮਾਰੀ ਭਾਵੇਂ ਕੋਈ ਥਾਇਰਾਇਡ ਦੀ ਹੋਵੇ, ਭਾਵੇਂ ਹਾਈਪਰਥਾਇਰਡਿਜ਼ਮ ਜਾਂ ਹਾਈਪੋਥਾਇਰਡਿਜ਼ਮ, ਹਾਈਪਰਟੈਂਸ਼ਨ ਜਾਂ ਹਾਈਪੋਟੈਂਸ਼ਨ, ਹਾਈਪਰਗਲਾਈਸੀਮੀਆ ਜਾਂ ਹਾਈਪੋਗਲਾਈਸੀਮੀਆ, ਹਾਈ ਕੋਲੇਸਟ੍ਰੋਲ ਜਾਂ ਲੋ ਕੋਲੇਸਟ੍ਰੋਲ। ਮੇਰਾ ਮਤਲਬ ਹੈ ਬਲੱਡ ਪ੍ਰੈਸ਼ਰ ਵੱਧਦਾ ਹੋਵੇ, ਘਟਦਾ ਹੋਵੇ, ਸ਼ੂਗਰ ਵੱਧਦੀ ਹੋਵੇ, ਘਟਦੀ ਹੋਵੇ, ਕੋਲੇਸਟ੍ਰੋਲ ਵੱਧਦਾ ਹੋਵੇ, ਘਟਦਾ ਹੋਵੇ, ਥਾਇਰਾਇਡ ਵੱਧਦਾ ਹੋਵੇ, ਘਟਦਾ ਹੋਵੇ, ਰੈਸਪੀਰੇਟਰੀ ਸਿਸਟਮ ਦੀ ਪ੍ਰੋਬਲਮ ਕੋਈ ਹੋਵੇ, ਐਂਡੋਕਰਾਈਨ ਸਿਸਟਮ ਦੀ, ਸਕੈਲਟਲ ਸਿਸਟਮ ਦੀ, ਡਾਈਜੈਸਟਿਵ ਸਿਸਟਮ ਦੀ, ਸਕੈਲਟਲ ਸਿਸਟਮ ਦੀ, we have a treatment, we have a cure, we are giving the therapy, natural therapy, Ayurvedic therapy. That is the only way which you can take opportunity to get rid of your problem. ਦੁਨੀਆ 'ਚ ਤੁਸੀਂ ਕਿਸੇ ਕਾਰਨਰ ਤੇ ਵੀ ਬੈਠੇ ਮੈਨੂੰ ਤੁਸੀਂ ਦੇਖ ਰਹੇ ਹੋ, ਇੰਨਾ ਯਾਦ ਰੱਖੋ ਕਿ ਸਾਡੇ ਸੈਂਟਰ ਤੋਂ ਦਵਾਈ ਤੁਹਾਨੂੰ ਜਾਏਗੀ ਆਯੁਰਵੈਦਿਕ, ਹੋਮੋਪੈਥਿਕ, ਨੈਚੁਰਲ, ਦੇਸੀ। ਹਾਲਾਂਕਿ ਐਮਰਜੈਂਸੀ 'ਚ ਠੀਕ ਹੈ ਤੁਸੀਂ ਐਲੋਪੈਥੀ ਦਵਾਈ ਖਾਓ, ਜ਼ਰੂਰ ਖਾਓ। ਜੇ ਥਾਇਰਾਇਡ ਹੈ ਤਾਂ ਤੁਸੀਂ ਥਾਇਰਾਇਡਿਜ਼ਮ ਦੇ ਲਈ ਦਵਾਈ ਖਾ ਰਹੇ ਹੋ, ਹਾਈਪੋਥਾਇਰਾਇਡਿਜ਼ਮ ਦੇ ਲੈਵੋਥਾਇਰੋਕਸਿਨ, ਉਹ ਸਾਰੀ ਉਮਰ ਖਾਣੀ ਪੈਣੀ ਹੈ। ਸ਼ੂਗਰ ਹੈ ਤੇ ਸ਼ੂਗਰ ਦੀ ਤੁਹਾਨੂੰ ਮੈਟਫਾਰਮਿਨ, ਐਕਟੋਸ, ਜਨੀਵੀਆ, ਜੈਨੋਮੈਟ, ਇਨਸੂਲਿਨ ਸਾਰੀ ਉਮਰ। ਬਲੱਡ ਪ੍ਰੈਸ਼ਰ ਹੈ ਤਾਂ ਲਾਈਸਿਨੋਪ੍ਰਿਲ, ਲੋਸਾਰਟਿਨ, ਐਮਲੋਡਿਪਿਨ, ਹਾਈਡਰੋਕਲੋਰੋਥਾਇਆਜ਼ਾਈਡ ਸਾਰੀ ਉਮਰ ਖਾਣੀ ਪੈਣੀ। ਭਾਵੇਂ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਕੋਲੇਸਟ੍ਰੋਲ ਹੈ, ਥਾਇਰਾਇਡ ਹੈ, ਮਤਲਬ ਦਵਾਈਆਂ ਸਾਰੀ। ਇਸੇ ਤਰ੍ਹਾਂ ਹੀ ਸਿੰਪਲ ਦਰਦਾਂ ਦੀ ਦਵਾਈ ਤੁਹਾਨੂੰ ਸਪੋਜ਼ ਕਰੋ ਵੀ ਅੱਜ ਕਿਤੇ ਵੀ ਦਰਦ ਹੋ ਰਹੀ ਹੈ, ਠੀਕ ਹੈ, ਤੁਸੀਂ ਡਾਕਟਰ ਕੋਲ ਜਾਂਦੇ, ਤੁਹਾਨੂੰ ਪ੍ਰਸਕ੍ਰਿਪਸ਼ਨ ਮਿਲਦੀ ਹੈ, ਫਿਰ ਵੀ ਤੁਸੀਂ ਪੁੱਛਦੇ ਤੇ ਡਾਕਟਰ ਸਾਹਿਬ ਕਿੰਨੀ ਦੇਰ ਖਾਣੀ ਹੈ, ਫਿਰ ਵੀ ਡਾਕਟਰ ਕਹਿ ਦਿੰਦੇ ਵੀ ਇਹ ਦਵਾਈ ਸਾਰੀ ਉਮਰ ਖਾਣੀ ਪੈਣੀ। ਉਹਦੇ 'ਚ ਭਾਵੇਂ ਤੁਹਾਨੂੰ ਰੋਫੀਕੌਕਸਿਬ ਦੇਣ, ਡਿਕਲੋਫੈਨ ਸੋਡੀਅਮ ਦੇਣ, ਨਿਮਸਲਾਈਡ ਦੇਣ, ਨਹੀਂ ਤੇ ਆਮ ਤੁਸੀਂ ਘਰਾਂ 'ਚ ਕਦੀ ਬਰੂਫਨ ਖਾਂਦੇ ਹੋ, ਐਡਵਿਲ ਖਾ ਲੈਂਦੇ ਹੋ। ਇਹ ਦਵਾਈਆਂ ਜਿੰਨੇ ਮੈਂ ਨਾਮ ਲਏ, ਜਿੰਨੀਆਂ ਬਿਮਾਰੀਆਂ ਦੇ ਨਾਂ ਲਏ, ਨਾਲੇ ਇਹਨਾਂ ਦੇ ਨਾਲ ਸਾਈਡ ਇਫੈਕਟ ਇਹ ਹੈ ਕਿ ਤੇਜ਼ਾਬੀ ਮਾਦਾ ਵੱਧਦਾ ਹੈ, ਗੈਸ ਵੱਧਦੀ ਹੈ, ਡਾਈਜੈਸਟਿਵ ਸਿਸਟਮ ਖਰਾਬ ਹੁੰਦਾ ਔਰ ਨਾ ਮਰਦਾਨਗੀ ਹੁੰਦੀ। ਅੱਜ ਆਪਾਂ ਗੱਲ ਦਰਦਾਂ ਬਾਰੇ ਕਰ ਲਈਏ। ਦਰਦਾਂ ਭਾਵੇਂ ਤੁਹਾਨੂੰ ਸਮਝੋ ਭਾਵੇਂ ਹੈਡੇਕ ਹੀ ਹੈ, ਮਾਈਗ੍ਰੇਨ ਹੈ, ਭਾਵੇਂ ਸਰਵਾਈਕਲ ਸਪੌਂਡਿਲਾਈਟਸ ਹੈ, ਸ਼ੋਲਡਰ ਦੀ ਪੇਨ ਹੈ, ਸ਼ਿਆਟਿਕਾ ਦੀ ਪੇਨ ਹੈ, ਅਪੈਂਡਿਸਾਈਟਸ ਹੈ, ਰੀਨਲ ਕੋਲਿਕ ਗੁਰਦੇ ਦੀ ਪੱਥਰੀ ਦੀ ਦਰਦ ਹੈ, ਗਾਲ ਬਲੈਡਰ ਸਟੋਨਸ ਹੈ, ਗਾਲ ਬਲੈਡਰ ਦੀ ਪੱਥਰੀ, ਪਿੱਤੇ ਦੀ ਪੱਥਰੀ, ਰੀਹ ਦੀ ਦਰਦ, ਸ਼ਿਆਟਿਕਾ, ਗੋਡਾ ਦਰਦ, ਮੋਢਾ ਦਰਦ, arthritis, joint pains, rheumatoid arthritis ਔਰ ਗਾਊਟੀ ਆਰਥਰਾਈਟਸ। ਇਹ ਮੈਂ ਸਾਰੇ ਨਾਮ ਇਸ ਲਈ ਲੈ ਰਿਹਾ ਕਿ ਕਿਉਂ ਨਾ ਕੋਈ ਆਪਾਂ ਟੌਪਿਕ ਦਰਦਾਂ ਦਾ ਹੀ ਫੜ ਲਈਏ। ਤੁਹਾਨੂੰ ਯਾਦ ਹੋਏਗਾ ਕਿ I never think which topic I'm gonna discuss, bus just by talking to you I in between I think let me talk about this topic. ਤੁਹਾਡੇ ਨਾਲ ਗੱਲ ਕਰਦੇ ਕਰਦੇ ਸੋਚ ਲਈਦਾ ਚਲੋ ਵੀ ਕੋਈ ਟੌਪਿਕ ਫੜ ਲਈਏ ਤੇ ਆਪਾਂ ਦਰਦਾਂ ਬਾਰੇ ਗੱਲ ਕਰ ਲੈਂਦੇ ਹਾਂ। ਅੱਜ ਵੀ ਮੇਰੇ ਕੋਲ ਪੇਸ਼ੈਂਟ ਆਏ, ਸ਼ਿਆਟਿਕਾ। ਔਰ ਪੇਸ਼ੈਂਟ ਦੋ ਸਾਲ ਬਾਅਦ ਆਇਆ, ਕਹਿੰਦਾ ਜੀ ਇੱਕੋ ਵਾਰੀ ਦਵਾਈ ਲਗਿਆ ਸੀ, ਜਦ ਕਿ ਮੈਂ ਕਿਹਾ ਸੀ ਵੀ ਦੋ ਤਿੰਨ ਮਹੀਨੇ ਲਗਾਤਾਰ ਖਾ ਲੈ। ਕਾਰਨ ਕੀ ਹੈ ਕਿ ਜੇ ਆਪਾਂ ਸ਼ਿਆਟਿਕਾ ਦੀ ਗੱਲ ਕਰਦੇ ਹਾਂ, ਥਰੋਬਿੰਗ ਪੇਨ ਹੁੰਦੀ ਕਈ ਵਾਰੀ ਐਲ ਫੋਰ ਐਲ ਫਾਈਵ ਦੇ ਵਿੱਚ, ਕਈ ਵਾਰੀ ਡਿਸਕ ਹਰਨੀਏਸ਼ਨ ਹੋ ਜਾਂਦੀ ਹੈ ਔਰ ਡਾਕਟਰਸ ਕਹਿੰਦੇ ਵੀ ਇੱਥੇ ਇੰਜੈਕਸ਼ਨ ਲਾਣਾ ਪੈਣਾ। ਆਇਆ ਮੇਰੇ ਕੋਲ ਪੇਸ਼ੈਂਟ ਵੀ ਇੰਜੈਕਸ਼ਨ ਲਾ ਦਿਓ। ਮੈਂ ਕਹਿੰਦਾ ਨਹੀਂ, ਸਾਡਾ ਲਾਈਨ ਆਫ ਟਰੀਟਮੈਂਟ ਡਿਫਰੈਂਟ ਹੈ, ਇਹ ਇੰਜੈਕਸ਼ਨ ਵੀ ਨਹੀਂ ਲਾਣਾ। ਹਾਲਾਂਕਿ ਉਹਦੇ ਡਾਕਟਰਸ ਨੇ ਮੈਨੂੰ ਕਿਹਾ ਵੀ ਇਹ ਇੰਜੈਕਸ਼ਨ ਲਵਾ ਲੈ, ਨਹੀਂ ਤੇ ਜਾਂ ਸਰਜਰੀ ਕਰਾ ਲੈ। ਔਰ ਉਹਨੂੰ ਫਿਰ ਯਾਦ ਆਇਆ ਵੀ ਸਾਲ ਦੋ ਸਾਲ ਪਹਿਲਾਂ ਮੈਂ ਇੱਕੋ ਵਾਰੀ ਦਵਾਈ ਲਗਿਆ ਸੀ, ਉਦੋਂ ਵੀ ਮੈਨੂੰ ਇਹੀ ਕਿਹਾ ਸੀ, ਕਿਉਂਕਿ ਬੰਦਾ ਡਰਾਈਵ ਕਰਦਾ, ਸਾਰਾ ਦਿਨ ਉਹ ਕਾਰ ਡਰਾਈਵ ਕਰਦਾ, ਵਿਚਾਰੇ ਦੀ ਮਜਬੂਰੀ ਅੱਗੋਂ ਫਾਲੋ ਅਪ ਨਹੀਂ ਕਰ ਸਕਿਆ। ਅੱਜ ਫਿਰ ਉਹਨੂੰ ਦਵਾਈ ਦਿੱਤੀ ਹੁਣੇ ਹੀ ਜਦੋਂ ਥੋੜ੍ਹੀ ਦੇਰ ਪਹਿਲਾਂ ਤਾਂ ਮੇਰੇ ਦਿਮਾਗ 'ਚ ਆ ਗਿਆ, ਚਲੋ let me talk about the sciatica again. ਭਾਵੇਂ ਸ਼ਿਆਟਿਕਾ, ਭਾਵੇਂ ਸਰਵਾਈਕਲ ਪ੍ਰੋਬਲਮ ਹੈ, ਸਰਵਾਈਕਲ ਸਪੌਂਡਿਲਾਈਟਸ ਹੈ, ਇਹ ਦਰਦਾਂ ਕਈ ਵਾਰੀ ਕਈ ਸਿੰਪਲ ਕਾਰਨ ਹੁੰਦੇ। ਕਈ ਵਾਰੀ ਆਪਣਾ ਪੋਸਚਰ ਹੀ ਹੈ, ਜਿੱਦਾਂ ਆਪਾਂ ਆਫਿਸ ਬੈਠੇ ਹਾਂ, ਕੰਪਿਊਟਰ ਤੇ ਕੰਮ ਕਰ ਰਹੇ ਹਾਂ, ਸਿਟਿੰਗ ਜੌਬ ਹੈ ਕਿਸੇ ਦੀ, ਡਰਾਈਵਿੰਗ ਜੌਬ ਹੈ। ਔਰ ਜਿਹੜੀ ਸ਼ਿਆਟਿਕਾ ਹੈ, ਇਹਦਾ ਮਤਲਬ ਕਾਰਨ ਕੀ ਹੈ ਕਿ ਇਹ ਸ਼ਿਆਟਿਕਾ ਇਹਨੂੰ ਕਿਉਂ ਕਹਿੰਦੇ ਕਿ ਪੰਜਾਬੀ ਚ ਦੱਸਾਂ ਤੇ ਚਿੱਤੜ ਦੇ ਥੱਲੇ ਇੱਕ ਜਗ੍ਹਾ ਜਿੱਥੋਂ ਇਹ ਸ਼ੁਰੂ ਹੁੰਦੀ ਹੈ ਔਰ ਲੱਤ ਦੇ ਪਿਛਲੇ ਬੰਨੇ ਤੇ ਜਾਂਦੀ ਜਾਂਦੀ ਪੈਰ ਦੀ ਚੀਚੀ ਤੱਕ ਜਾਂਦੀ ਹੈ, ਜਿਹਨੂੰ ਅਸੀਂ ਪੰਜਾਬੀ 'ਚ ਰੀਹ ਦੀ ਨਾੜ ਕਹਿ ਦਿੰਦੇ ਹਾਂ, ਅੰਗਰੇਜ਼ੀ 'ਚ ਇਹਨੂੰ ਕਹਿੰਦੇ sciatica। That is why you always listen from me, this is the thickest, strongest and the longest nerve in the body, and it causes the sometimes very acute pain due to the long compression of the sciatica nerve. ਕੀ ਕਾਰਨ ਹੈ ਕਿ ਅਸੀਂ ਉੱਥੇ ਬਹਿੰਦੇ ਹਾਂ, ਉਹ ਬੈਠੇ ਬੈਠੇ ਕਈ ਵਾਰੀ ਜਦੋਂ ਜ਼ਿਆਦਾ ਕੰਪਰੈਸ ਹੋ ਜਾਂਦੀ ਹੈ ਜਾਂ L three, L four, L five ਦੇ ਵਿੱਚ ਕੋਈ ਡਿਸਕ ਦੀ ਹਰਨੀਏਸ਼ਨ ਹੋਵੇ, ਇਹ ਸਟਾਰਟ ਹੋਏਗੀ ਬੈਕ ਤੋਂ ਔਰ ਫਿਰ ਹੌਲੀ ਹੌਲੀ ਖੱਬੀ ਲੱਤ ਨੂੰ ਜਾਏਗੀ, ਫਿਰ ਸੱਜੀ ਲੱਤ ਨੂੰ ਜਾਏਗੀ, ਲੱਤ ਸੌਣ ਲੱਗ ਜਾਏਗੀ। ਕਈ ਵਾਰੀ ਤੇ ਇੰਨੀ ਸਵੀਅਰ ਪੇਨ ਹੁੰਦੀ ਕਿ ਨਾ ਬੈਠਿਆ ਜਾਂਦਾ, ਨਾ ਖੜੇ ਹੋਇਆ ਜਾਂਦਾ, ਲੱਤ ਸਿੱਧੀ ਨਹੀਂ ਕਰ ਹੁੰਦੀ ਕਿ ਲੱਤ ਸੌਣ ਲੱਗ ਜਾਂਦੀ ਹੈ। ਇਹਦੇ ਕਾਰਨ ਕੀ ਹੈ? ਕਈ ਵਾਰੀ ਕੋਈ ਟਰੋਮਾ ਹੈ, ਕੋਈ ਸੱਟ ਲੱਗ ਗਈ, ਕੋਈ ਬਰਫ਼ 'ਚ ਡਿੱਗ ਪਿਆ, ਭਾਵੇਂ ਦਸ ਵੀਹ ਸਾਲ ਪਹਿਲਾਂ ਵੀ ਗਿਰਿਆ ਹੋਵੇ, ਦੁਬਾਰਾ ਕਦੀ ਵੀ ਉਹ ਚੀਜ਼ ਆ ਸਕਦੀ। ਕਈ ਵਾਰੀ ਉਸ ਵੇਲੇ ਥੋੜ੍ਹੀ ਦੇਰ ਬਾਅਦ ਠੀਕ ਹੋ ਜਾਂਦੀ ਹੈ। ਪਰ ਵਰਟੀਬਰਲ ਕਾਲਮ ਇੱਕ ਐਸੀ ਚੀਜ਼ ਹੈ, ਰੀੜ੍ਹ ਦੀ ਹੱਡੀ, ਜਿੱਥੇ ਸਾਰੇ ਮਣਕਿਆਂ ਨੇ ਕੰਮ ਕਰਨਾ। ਜਿੱਦਾਂ ਸਮਝੋ ਕਾਰ ਦੀ ਅਲਾਈਨਮੈਂਟ ਹਿਲ ਗਈ, ਇਸੇ ਤਰ੍ਹਾਂ ਸਾਡੇ ਸਰੀਰ ਦੀ ਅਲਾਈਨਮੈਂਟ ਦੀ ਡਿਪੈਂਡੈਂਟ ਜਿਹੜੀ ਹੈ ਰੀੜ੍ਹ ਦੀ ਹੱਡੀਆਂ, ਵਰਟੀਬਰਲ ਕਾਲਮ, ਸੱਤ ਸਰਵਾਈਕਲ ਵਰਟੀਬਰੇ, ਪਹਿਲਾਂ ਸਭ ਤੋਂ ਐਟਲਸ ਵਰਟੀਬਰਾ, ਫਿਰ ਸੱਤ ਸਰਵਾਈਕਲ, ਫਿਰ ਬਾਰਾਂ ਥੋਰੈਸਿਕ, ਬਾਰਾਂ ਥੋਰੈਸਿਕ, ਫਿਰ ਪੰਜ lumbar, L one, L two, L three, L four, L five, ਫਿਰ ਕੌਕਿਕਸ। ਇਹ ਹੈ ਸਾਰੀ ਰੀੜ੍ਹ ਦੀ ਹੱਡੀ। ਇਹ ਮਣਕਿਆਂ ਦੇ ਵਿੱਚ ਦੇਖੋ ਛੋਟੀ ਜਿਹੀ ਝਿੱਲੀ ਹੁੰਦੀ, ਜਿੱਦਾਂ ਆਪਾਂ ਕਈ ਵਾਰੀ ਜੋੜਾਂ 'ਚ ਕਹਿੰਦੇ ਨਾ ਕਾਰਟੀਲੇਜ ਆ, ਇਸੇ ਤਰ੍ਹਾਂ ਹੀ ਉਹ ਝਿੱਲੀ ਦੀ ਕਮੀ ਹੋ ਜਾਏ, ਕੋਈ ਡਿਸਕ ਹਰਨੀਏਸ਼ਨ ਹੋ ਜਾਏ, ਪੋਸਚਰ ਗਲਤ ਹੋ ਜਾਏ, ਸੱਟ ਲੱਗ ਜਾਏ, ਕਿਤੇ ਡਿੱਗ ਪਏ ਬੰਦਾ, ਝੁਕਣ ਲੱਗਿਆ ਕਈ ਵਾਰੀ ਬਹੁਤ ਕੋਈ ਭਾਰ ਚੁੱਕਦੇ ਚੁੱਕਦੇ ਉਹ ਮਣਕਾ ਹਿੱਲ ਗਿਆ, ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਜੀ ਚੁੱਕ ਪੈ ਗਈ ਜੀ। ਕਈ ਵਾਰੀ ਕਹਿੰਦੇ ਨੇ ਜੀ ਮਾਸ ਫਟ ਗਿਆ। ਅੱਜ ਕੱਲ੍ਹ ਬਰਫ਼ ਪੈ ਰਹੀ, ਬਰਫ਼ ਚੁੱਕਦੇ ਚੁੱਕਦੇ ਕਈ ਵਾਰੀ ਹੱਥ ਪੈਰ ਡਿੱਗ ਜਾਂਦਾ, ਹੱਥ ਦੇ ਪਰੇ ਹੱਥ ਥੱਲੇ ਲੱਗਿਆ ਨਹੀਂ ਤੇ ਤਾਂ ਵੀ ਹੱਥ 'ਤੇ ਸੋਜ ਹੋਣੀ, ਹੱਥ 'ਚ ਦਰਦ ਹੋਣੀ ਹੈ। ਜੇ ਮੋਢੇ ਤੱਕ ਕਈ ਵਾਰੀ ਇਹ ਚੀਜ਼ ਸਰਵਾਈਕਲ ਬਣ ਜਾਂਦੀ ਹੈ। ਸਰਵਾਈਕਲ ਦਾ ਮੈਂ ਜ਼ਿਆਦਾ ਕਾਰਨ ਦੱਸਿਆ ਵੀ ਆਪਾਂ ਕੰਪਿਊਟਰ 'ਤੇ ਬੈਠੇ ਕੰਮ ਕਰਦੇ ਹਾਂ, ਸਾਰਾ ਦਿਨ ਆਪਾਂ ਟਾਈਪਿੰਗ ਕਰ ਰਹੇ ਹਾਂ ਜਾਂ ਲਿਖਦੇ ਹਾਂ ਜਾਂ ਆਫਿਸ ਬੈਠੇ ਬੈਠੇ ਕਈ ਵਾਰੀ ਉਹ ਵੀ ਰੀੜ੍ਹ ਦੀ ਹੱਡੀ ਦਾ ਮਣਕਾ ਪੋਸਚਰ ਹੀ ਹੈ ਨਾ, ਜਿੱਦਾਂ ਆਪਾਂ ਪੋਸਚਰ ਹਿਲਾਉਂਦੇ ਰਹਿੰਦੇ, ਮੂਵਮੈਂਟਸ ਕਰਦੇ ਰਹਿੰਦੇ, ਉਹ ਠੀਕ ਹੈ। ਜਾਂ ਇਹ ਸਰਵਾਈਕਲ ਮੂਵਮੈਂਟਸ ਜਿਹੜੀਆਂ ਹੈ, ਇਹਨਾਂ ਨੂੰ ਵੀ ਜਿੱਦਾਂ ਆਪਾਂ ਯੋਗਾ ਦੇ ਆਸਨ ਹੈ, ਇਸ ਤਰ੍ਹਾਂ ਹੀ ਇਹਨਾਂ ਦੇ ਲਈ ਵੀ ਬੜੇ ਬੜੇ ਈਜ਼ੀ ਆਸਨ ਨੇ। ਮੈਡੀਟੇਸ਼ਨ, ਯੋਗਾ, ਐਕਸਰਸਾਈਜ਼ ਤੇ ਮਸਾਜ, ਇੱਕ ਤਾਂ ਇਹ ਹੈ। ਇੱਕ ਜਦੋਂ ਸ਼ਿਆਟਿਕਾ ਦਰਦ ਹੋਵੇ ਤੇ ਫਿਰ ਥੋੜ੍ਹੀ ਦੇਰ ਰੈਸਟ ਕਰਨਾ ਚਾਹੀਦਾ। ਦਵਾਈ ਦੇਸੀ ਠੀਕ, ਅਸੀਂ ਤੁਹਾਨੂੰ ਪੇਨ ਕਿਲਰ ਨਾਲ ਦਿੰਨੇ ਆ, ਅਸੀਂ ਜਿਹੜੇ ਆਪਣੇ ਪੇਨ ਕਿਲਰ ਦੇ ਨੇ ਉਹ ਡਿਫਰੈਂਟ ਹੁੰਦੇ ਆ। ਉਸ ਤਰ੍ਹਾਂ ਤੁਸੀਂ ਦੇਖੋ ਵੀ ਜੇ ਕਿਸੇ ਨੂੰ ਕੋਈ ਦਰਦ, ਭਾਵੇਂ ਬੈਕ ਪੇਨ ਹੈ, ਭਾਵੇਂ ਸਰਵਾਈਕਲ ਹੈ, ਬਰੂਫੇਨ ਦੀ ਗੋਲੀ ਦੋ ਸੌ ਮਿਲੀਗ੍ਰਾਮ ਤੋਂ ਸ਼ੁਰੂ ਕਰਕੇ ਚਾਰ ਸੌ ਦੀ, ਫਿਰ ਛੇ ਸੌ ਦੀ, ਫਿਰ ਅੱਠ ਸੌ ਦੀ, ਖਾਂਦੇ ਖਾਂਦੇ ਉਮਰ ਲੰਘ ਜਾਂਦੀ। ਬਰੂਫੇਨ ਖਾ ਲਈ, ਡਿਕਲੋਫੈਨ ਸੋਡੀਅਮ ਖਾ ਲਈ, ਕਿੰਨੇ ਨਾਮ ਹੈ, ਕਈ ਵਾਰੀ ਇੱਕਦਮ ਦਿਮਾਗ 'ਚ ਨਹੀਂ ਆਉਂਦੇ। ਉਹ ਪੇਨ ਰਿਲੀਵਰ, ਐਨਾਲਜੈਸਿਕ ਜਿੰਨੀਆਂ ਵੀ ਦਵਾਈਆਂ ਨੇ, ਐਕਚੁਅਲੀ ਉਹਨਾਂ ਦੇ ਸਾਈਡ ਇਫੈਕਟ ਕੀ ਹੁੰਦੇ ਆ ਕਿ they also causes hyper acidity, stomach the lining ਖਰਾਬ ਹੋ ਜਾਂਦੀ ਹੈ, ਸਟੋਮਕ ਦੀ ਮਿਊਕੋਜ਼ਾ ਖਰਾਬ ਹੋ ਜਾਂਦੀ ਹੈ। ਦਰਦਾਂ ਦੀਆਂ ਦਵਾਈਆਂ, ਔਰ ਜਿੰਨੀਆਂ ਦਰਦਾਂ ਦੀਆਂ ਦਵਾਈਆਂ ਨੇ, ਭਾਵੇਂ ਤੁਸੀਂ ਉਹ 'ਚ ਪੈਰਾਸੀਟਾਮੋਲ ਹੀ ਲੈ ਲਓ ਜਾਂ ਜਿੰਨੇ ਮੈਂ ਨਾਮ ਲਿੱਤੇ, ਜ਼ਿਆਦਾ ਦੇਰ ਲੰਬੇ ਸਮੇਂ ਤੱਕ ਇਹ ਦਵਾਈਆਂ ਖਾਂਦੇ ਖਾਂਦੇ ਬਲੱਡ ਪ੍ਰੈਸ਼ਰ ਵੱਧ ਜਾਂਦੇ ਆ, ਜਿਹੜਾ ਤੁਸੀਂ ਕਈ ਮੇਰੇ ਇੰਨੇ ਐਪੀਸੋਡ 'ਚ ਸੁਣਦੇ ਆ ਰਹੇ ਹੋ। If you go on taking N S A I D, non-steroidal anti-inflammatory drugs, for a longer period, they gonna cause hypertension. Punjabi ਚ ਉਹਦਾ ਮਤਲਬ ਹੈ ਕਿ ਲੰਬੇ ਸਮੇਂ ਤੱਕ ਇਹ ਦਵਾਈਆਂ ਖਾਂਦੇ ਖਾਂਦੇ ਬਲੱਡ ਪ੍ਰੈਸ਼ਰ ਵੱਧ ਜਾਂਦਾ। ਨਹੀਂ ਤੇ ਨੱਬੇ ਪਰਸੈਂਟ ਲੋਕਾਂ ਨੂੰ ਤੁਸੀਂ ਦੇਖੋ ਬਲੱਡ ਪ੍ਰੈਸ਼ਰ ਦੀ ਦਵਾਈ ਵੀ ਖਾ ਰਹੇ ਆ, ਲਾਈਸਿਨੋਪ੍ਰਿਲ, ਲੋਸਾਰਟਿਨ, ਐਮਲੋਡਿਪਿਨ, ਨਾਲ ਸ਼ੂਗਰ ਦੀ ਵੀ ਖਾ ਰਹੇ ਮੈਟਫੋਰਮਿਨ, ਭਾਵੇਂ ਪੰਜ ਸੌ ਤੋਂ ਸ਼ੁਰੂ ਕਰਕੇ ਹਜ਼ਾਰ ਤੇ ਆ ਗਏ, ਫਿਰ ਕੋਈ ਜਨੂਵੀਆ ਨਾਲ ਐਡ ਕਰ ਲਈ। ਨਵੀਆਂ ਨਵੀਆਂ ਫੈਡਰਲ ਕੰਪਨੀਆਂ ਨੇ ਆਪਣੀਆਂ ਦਵਾਈਆਂ ਵੇਚਣੀਆਂ, ਨਵੀਂ ਨਵੀਂ ਰਿਸਰਚ ਨਿਕਲਦੀ ਹੈ, ਡਾਕਟਰਸ ਨੇ ਸਿਰਫ ਪ੍ਰਸਕ੍ਰਿਪਸ਼ਨ ਚੇਂਜ ਕਰਨੀ ਹੈ, ਦਵਾਈ ਦੀ ਡੋਜ਼ ਵਧਾ ਦੇਣੀ ਹੈ ਜਦੋਂ ਤੁਹਾਡੀਆਂ ਰਿਪੋਰਟਾਂ। Why? Because you have to take these medicines for whole life, suffering from the side effects and damaging your liver and the kidney. ਮੇਰੀ ਐਡਵਾਈਸ ਇਹ ਹੈ ਕਿ ਦੇਖੋ, ਅੰਗਰੇਜ਼ੀ ਦਵਾਈਆਂ ਮੈਂ ਉਹਦੇ ਬਰਖਲਾਫ ਨਹੀਂ, ਜਦ ਕਿ ਖੁਦ ਮੈਨੂੰ ਜ਼ਿਆਦਾ ਐਕਸਪੀਰੀਅੰਸ ਅੰਗਰੇਜ਼ੀ ਦਵਾਈ ਦਾ ਹੀ ਹੈ। ਚੌਦਾਂ ਸਾਲ ਇੰਡੀਆ ਮੈਂ ਪ੍ਰੈਕਟਿਸ ਕੀਤੀ ਐਲੋਪੈਥੀ ਦੀ, ਕੁਆਲੀਫਿਕੇਸ਼ਨ ਮੇਰੀ ਦੋਨਾਂ 'ਚ ਸੀ। ਅਸੀਂ ਵੀ ਇਹੀ ਕਰਦੇ ਸੀ, ਸ਼ੁਰੂ 'ਚ ਪਹਿਲਾਂ ਥੋੜ੍ਹੀ ਦੇਰ ਦੇ ਕੇ ਬਾਅਦ 'ਚ ਉਹਨੂੰ ਟੈਪਰ ਆਫ ਕਰਕੇ। ਕਦੀ ਸਟੀਰੋਇਡ ਨਾ ਖਾਓ। ਸਟੀਰੋਇਡ ਇੱਕ ਐਸੀ ਚੀਜ਼ ਹੈ, ਜਿੱਦਾਂ ਹੁਣ ਮੈਂ ਸ਼ਿਆਟਿਕਾ ਦੀ ਗੱਲ ਕਰ ਰਿਹਾ, ਤੁਹਾਨੂੰ ਸਟੀਰੋਇਡ ਦੇ ਦੇਣਗੇ, ਤੁਹਾਨੂੰ ਲੱਗਦਾ ਵੀ ਫਰਕ ਪੈ ਜਾਏਗਾ, ਨਾਲ ਹੀ ਉਹਦੇ ਨਾਲ ਸ਼ੂਗਰ ਵੱਧ ਜਾਣੀ, ਫਿਰ ਸਟੀਰੋਇਡ ਛੱਡੇ ਨਹੀਂ ਜਾਣੇ, ਦਰਦ ਠੀਕ ਨਹੀਂ ਹੋਣੀ, ਤੁਸੀਂ ਡਿਪੈਂਡੈਂਟ ਹੋ ਜਾਣਾ। ਡਜ਼ਨਟ ਮੈਟਰ ਤੁਸੀਂ ਪ੍ਰੈਡਨੀਸੋਲੋਨ ਪੰਜ ਮਿਲੀਗ੍ਰਾਮ ਤੋਂ ਸ਼ੁਰੂ ਕਰਕੇ ਕਈ ਵਾਰ ਦਸ ਦਸ, ਵੀਹ ਵੀਹ, ਬੱਚੇ ਬੱਚੇ ਕਿੰਨੀਆਂ ਛੋਟੀਆਂ ਛੋਟੀਆਂ ਬਿਮਾਰੀਆਂ ਦੇ ਵਿੱਚ ਪ੍ਰੈਡਨੀਸੋਲੋਨ ਲਾ ਦਿੰਦੇ ਆ। ਬਿਮਾਰੀ ਦੇਖੋ, ਭਾਵੇਂ ਆਪਾਂ ਗੱਲ ਕਰੀਏ ਅਲਸਰੇਟਿਵ ਕੋਲਾਈਟਸ। ਅਲਸਰੇਟਿਵ ਕੋਲਾਈਟਸ ਕੀ ਹੁੰਦੀ ਹੈ? ਆਂਤੜੀਆਂ 'ਚ ਸੋਜਸ਼ ਹੋ ਜਾਂਦੀ ਹੈ, ਖੂਨ ਦੀ ਲੈਟਰਿਨ ਆਉਂਦੀ, ਬਾਰ-ਬਾਰ ਲੈਟਰਿਨ ਆਉਂਦੀ, ਜਦੋਂ ਖਾ ਲਓ ਲੈਟਰਿਨ ਆ ਜਾਂਦੀ ਹੈ, ਡਾਇਰੀਆ ਹੁੰਦਾ ਰਹਿੰਦਾ। ਬੱਚਿਆਂ ਨੂੰ ਵੀ ਉਹ ਫਿਰ ਪ੍ਰੈਡਨੀਸੋਲੋਨ, ਫਿਰ ਪ੍ਰੈਡਨੀਸੋਲੋਨ ਛੱਡੀ ਨਹੀਂ ਜਾਂਦੀ। ਜਦੋਂ ਲੈਟਰਿਨ ਆਈ, ਬਲੱਡ ਆਇਆ, ਹਸਪੀਟਲ, ਉਸੇ ਵੇਲੇ ਪ੍ਰੈਡਨੀਸੋਲੋਨ। ਛੋਟੇ ਛੋਟੇ ਬੱਚਿਆਂ ਨੂੰ ਵੀਹ ਵੀਹ, ਪੰਜਾਹ ਪੰਜਾਹ ਮਿਲੀਗ੍ਰਾਮ ਤੱਕ ਪ੍ਰੈਡਨੀਸੋਲੋਨ ਦੇ ਰਹੇ। That is the risk of life. ਫਿਰ ਸਾਰੀ ਉਮਰ ਨਹੀਂ ਤੁਸੀਂ ਪ੍ਰੈਡਨੀਸੋਲੋਨ ਖਾ ਲਈ, ਐਸਾਕੋਲ ਖਾ ਲਈ, ਉਹ ਅਲਸਰੇਟਿਵ ਕੋਲਾਈਟਸ ਤੱਕ ਦੇ ਪੇਸ਼ੈਂਟਸ ਅਸੀਂ ਭਾਵੇਂ ਬੱਚੇ ਨੇ, ਅਸੀਂ ਦੇਸੀ ਦਵਾਈ ਨਾਲ ਠੀਕ ਕੀਤੇ ਔਰ ਫਿਰ ਕੋਈ ਇੰਨਾ ਲੰਬਾ ਇਲਾਜ ਨਹੀਂ। ਜਿੱਦਾਂ ਮੈਂ ਦੱਸਿਆ ਵੀ ਥਾਇਰਾਇਡ ਦੀ ਦਵਾਈ ਤੁਸੀਂ ਸਾਰੀ ਉਮਰ ਖਾਣੀ ਹੈ, ਅਸੀਂ ਦੇਵਾਂਗੇ three to six months maximum, depend ਕਰਦਾ ਵੀ ਥਾਇਰਾਇਡ ਦੀ ਕਿੰਨੀ ਪ੍ਰੋਬਲਮ ਹਾਈਪੋਥਾਇਰਾਇਡਿਜ਼ਮ ਦੀ। ਦੇਖਿਆ ਨਾ, ਥਾਇਰਾਇਡ ਦੇ ਵਿੱਚ ਵੀ ਇੱਕ ਹਾਈਪੋ, ਇੱਕ ਹਾਈਪਰ, ਇੱਕ 'ਚ weight ਵੱਧਦਾ, ਇੱਕ 'ਚ ਘਟਦਾ, ਇੱਕ 'ਚ ਭੁੱਖ ਵੱਧਦੀ, ਇੱਕ 'ਚ ਘਟਦੀ, ਇੱਕ 'ਚ ਨਬਜ਼ ਤੇਜ਼ ਚੱਲਦੀ, ਇੱਕ 'ਚ ਨਬਜ਼ ਘੱਟ ਚੱਲਦੀ। ਸੋ ਇਹ ਡਿਪੈਂਡਸ ਅਪਨ ਦੋਸ਼ਾਸ, ਵਾਤਜ ਦੋਸ਼ ਹੈ ਕਿ ਪਿੱਤਜ ਦੋਸ਼ ਹੈ ਕਿ ਕਫਜ ਦੋਸ਼ ਹੈ। ਜਿਹੜਾ ਬੇਸ ਆਯੁਰਵੇਦਾ ਹੈ, ਵਾਤ, ਪਿੱਤ, ਕਫ। ਔਰ ਆਯੁਰਵੈਦਿਕ ਥੈਰੇਪੀ ਕਿਉਂ ਮੈਂ ਹਰ ਵਾਰੀ ਕਹਿੰਦਾ ਕਿ ਇਹਦਾ ਕੀ ਫਾਇਦਾ ਕਿ ਇਹ ਭਾਵੇਂ ਮਸ਼ਹੂਰੀ ਆਪਣੇ ਦੇਸੀਆਂ ਨੂੰ ਸਾਰਿਆਂ ਨੂੰ ਪਤਾ ਵੀ ਦਵਾਈ ਹੌਲੀ ਹੌਲੀ ਅਸਰ ਕਰਦੀ ਆ, ਪਰ ਇਹ ਹੁਣ ਗੱਲਾਂ ਪੁਰਾਣੀਆਂ ਹੋ ਗਈਆਂ, ਹੁਣ ਰਿਸਰਚ ਬਹੁਤ ਹੋ ਗਈ ਆ। ਉਹੀ ਫਾਰਮੂਲੇ ਜਦੋਂ ਬਲੈਂਡ ਫਾਰਮੂਲਾ ਦੇਈਦਾ, ਜਿਹੜਾ ਛੇ ਮਹੀਨੇ 'ਚ ਆਰਾਮ ਆਉਣਾ ਤਿੰਨ ਮਹੀਨੇ, ਤਿੰਨ ਮਹੀਨੇ ਦਾ ਆਰਾਮ ਇੱਕ ਮਹੀਨੇ 'ਚ, ਡਿਪੈਂਡ ਕਰਦਾ ਡੋਜ਼ੇਜ, ਜਿਹਦੇ ਕਰਕੇ ਤੁਹਾਡਾ ਤੇ ਮੇਰਾ ਲਿੰਕ ਬਣਿਆ ਇੰਨੇ ਸਾਲਾਂ ਤੋਂ ਚੱਲਦਾ ਰਿਹਾ। ਤੁਸੀਂ ਜਦੋਂ ਮੇਰੇ ਨਾਲ ਗੱਲ ਕਰਦੇ ਹੋ, ਆਪਣੀ ਹਿਸਟਰੀ ਦੱਸਦੇ ਹੋ, ਉੱਥੇ ਹੀ ਮੈਂ ਫੋਨ ਤੇ ਡਾਇਗਨੋਸ ਕਰਦਾ ਤੁਹਾਨੂੰ। ਦੇਖੋ, ਕੋਈ ਅਪੁਆਇੰਟਮੈਂਟ ਬਣਾਉਣ ਦੀ ਲੋੜ ਨਹੀਂ, ਭਾਵੇਂ ਤੁਸੀਂ ਅਮਰੀਕਾ ਦੀ ਕਿਸੇ ਸਟੇਟ 'ਚ ਬੈਠੇ ਹੋ, ਕੈਨੇਡਾ ਦੀ ਕਿਸੇ ਸਟੇਟ 'ਚ ਬੈਠੇ ਹੋ, Australia, England, New Zealand, German, all over the world. All you have to talk to me, tell me your history, diagnosis on the phone, ਘਰ ਬੈਠੇ ਦਵਾਈ। ਡਿਪੈਂਡ ਕਰਦਾ ਵੀ ਕਿਹੜੇ ਕੰਟਰੀ 'ਚ। ਫਿਰ ਇੰਡੀਆ ਵੀ ਸਾਡੀ ਦਵਾਈ ਹੈ ਔਰ ਆਰ ਕੇ ਫਾਰਮੇਸੀ ਦੀ ਆਰ ਕੇ ਫਾਰਮੂਲਾ, ਆਰ ਕੇ ਹੋਲਿਸਟਿਕ, ਸਾਡੇ ਆਪਣੇ ਫਾਰਮੂਲੇ ਨੇ, ਜਿਹਦੇ ਅਸੀਂ ਤੁਹਾਨੂੰ ਨਾਮ ਕਿਉਂ ਨਹੀਂ ਦੱਸਦੇ ਕਿ ਅੱਜ ਕੱਲ੍ਹ ਲੋਕੀ ਫਿਰ ਚੰਗੇ ਸਿਆਣੇ ਬਣਦੇ ਤੇ ਆਪਣੇ ਆਪ ਨੂੰ ਗੂਗਲ ਤੇ ਕੱਢ ਕੇ ਕਨਫਿਊਜ਼ ਹੋ ਜਾਂਦੇ ਆ। ਫਿਰ ਵੀ ਉਹ ਤੁਹਾਨੂੰ ਹਮੇਸ਼ਾ ਕਹਿੰਦੇ, ਲਿਖਿਆ ਹੁੰਦਾ ਉੱਤੇ ਕਿ always take it according to the your physician's advice.
ਡਾਕਟਰ ਦੀ ਐਡਵਾਈਸ ਨਾਲ ਡੋਜ਼ ਐਡਜਸਟ। ਉੱਥੇ ਫਾਰਮੂਲਾ, ਜੇ ਹੁਣ ਤੁਹਾਨੂੰ ਸ਼ਿਆਟਿਕਾ ਦੀ ਗੱਲ ਕਰਦੇ ਪਏ ਆ, ਰੀਹ ਦੀ ਦਰਦ ਕਰ ਰਹੇ, ਜਦ ਮੈਂ ਸਟਾਰਟ 'ਚ ਦੱਸਿਆ ਵੀ ਟਰਾਮਾ ਇਹਦਾ ਕਾਰਨ ਹੋ ਸਕਦਾ, ਸਟ੍ਰੈਸ ਇਹਦਾ ਕਾਰਨ ਹੋ ਸਕਦਾ, ਹੈਵੀ ਲਿਫਟਿੰਗ ਇਹਦਾ ਕਾਰਨ ਹੋ ਸਕਦਾ। ਅਸੀਂ ਜਿਹੜੇ ਸਪਲੀਮੈਂਟ ਦਿੰਦੇ ਆ, ਖਾਸ ਕਰਕੇ ਸਰਵਾਈਕਲ ਸਪੌਂਡਿਲਾਈਟਸ ਦੇ ਵਿੱਚ, ਸ਼ੋਲਡਰ ਸਟਿਫਨੈਸ ਦੇ ਵਿੱਚ, ਫਰੋਜ਼ਨ ਸ਼ੋਲਡਰ ਦੇ ਵਿੱਚ ਔਰ ਸ਼ਿਆਟਿਕਾ ਦੇ ਵਿੱਚ, ਲੰਬਰ ਬੈਕ ਪ੍ਰੋਬਲਮ ਜਿਹਨੂੰ ਕਹਿੰਦੇ ਆ ਵੀ ਲੱਕ ਦਰਦ, ਪਚੱਤਰ ਪਰਸੈਂਟ ਲੇਡੀਜ਼ ਨੂੰ ਇਹ ਪ੍ਰੋਬਲਮ ਹੈਗੀ। ਮੋਟਾਪੇ ਕਰਕੇ ਵੀ ਕਈ ਵਾਰੀ ਬੈਕ ਪੇਨ ਹੋਣ ਲੱਗ ਜਾਂਦੀ, ਕਿਉਂਕਿ ਸਿਟਿੰਗ ਪੋਸਚਰ ਦੇ ਵਿੱਚ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ। ਸੋ ਉਹਦੇ 'ਚ ਜਦੋਂ ਸ਼ਿਆਟਿਕਾ ਹੋਵੇ, ਇੱਕ ਤਾਂ ਰੈਸਟ ਕਰੋ, ਇੱਕ try to avoid long walking, heavy lifting and too much bending. Ladies ਵਿਚਾਰਿਆਂ ਨੇ ਦੇਖੋ ਕਿਚਨ 'ਚ ਕੰਮ ਕਰਨਾ, ਕਈ ਵਾਰੀ ਆਟਾ ਦੀ ਥੈਲੀ ਚੁੱਕਣੀ ਪੈਂਦੀ ਜੀ, ਚੌਲਾਂ ਦੀ ਥੈਲੀ ਚੁੱਕਣੀ ਪੈਂਦੀ, ਉਹ ਵਿਚਾਰੀਆਂ ਕੰਮ ਕਰਦੀਆਂ। ਆਦਮੀਆਂ ਨੂੰ ਨਹੀਂ ਪਤਾ ਕਿ ਜਿੰਨਾ ਲੇਡੀਜ਼ ਕੰਮ ਕਰਦੀਆਂ ਓਨਾ ਆਦਮੀ ਵੀ ਨਹੀਂ ਕਰ ਸਕਦੇ। ਆਦਮੀ ਠੀਕ ਹੈ ਜੌਬ ਕਰਦੇ ਆ, ਹਾਂ ਉਹਨਾਂ ਦਾ ਕੰਮ ਹੈਵੀ ਹੈ ਜਿਹੜੇ ਕੰਸਟਰਕਸ਼ਨ ਦਾ ਕੰਮ ਕਰਦੇ। ਕੰਸਟਰਕਸ਼ਨ ਵਾਲੇ ਕੰਮਾਂ ਨੂੰ ਬੰਦਿਆਂ ਨੂੰ ਪਤਾ ਵੀ ਕਿੰਨਾ ਹੈਵੀ ਵਰਕ ਹੈ, ਜਾਂ ਸਾਡੇ ਇੰਡੀਅਨਸ ਲੇਡੀਜ਼ ਨੂੰ ਪਤਾ। ਘਰ ਬੈਠੇ ਜਿਹੜੀਆਂ ਲੇਡੀਜ਼ ਵਿਚਾਰੀਆਂ ਜਿਹਨੂੰ ਕਹਿੰਦੇ ਨੇ ਹਾਊਸ ਵਾਈਫ, ਹਾਊਸ ਵਾਈਫ ਕਹਿਣਾ ਜ਼ਰੂਰੀ ਹੈ, ਪਰ ਇਹ ਕਿਸੇ ਨੂੰ ਨਹੀਂ ਪਤਾ ਕਿ ਹਾਊਸ ਵਾਈਫ ਦਾ ਕੰਮ ਸਾਰਿਆਂ ਨਾਲੋਂ ਜ਼ਿਆਦਾ ਹੁੰਦਾ। ਉਹਨਾਂ ਨੇ ਵਿਚਾਰੇ ਨੇ ਕੱਪੜੇ ਵੀ ਧੋਣੇ ਹੈ, ਲਾਂਡਰੀ ਕਰਨੀ, ਕਿਚਨ ਦਾ ਕੰਮ ਕਰਨਾ। ਕਿਚਨ ਦੇ ਕੰਮ ਦੇ ਵਿੱਚ ਕਈ ਵਾਰੀ ਦੇਖੋ ਭਾਵੇਂ ਕੜਾਈ ਇੱਧਰ ਪਈ ਆ, ਉੱਤੋਂ ਉੱਤੋਂ ਲਾਹਣੀ, ਥੱਲਿਓਂ ਲਾਹਣੀ, ਆਈ ਮੀਨ ਜਦੋਂ ਵੀ ਵਰਟੀਬਰਲ ਕਾਲਮ 'ਚ ਕੋਈ ਵੀ ਅਲਾਈਨਮੈਂਟ ਹਿਲ ਗਈ ਤੇ ਫਿਰ ਝੁਕਣ ਲੱਗਿਆ ਪ੍ਰੋਬਲਮ। ਇਹੀ ਚੀਜ਼ਾਂ ਦੀ ਗੱਲ ਛੋਟੀ ਜਿਹੀ ਹੁੰਦੀ ਹੈ, ਤੁਸੀਂ ਸਪੈਸ਼ਲਿਸਟ ਕੋਲ ਜਾਂਦੇ ਹੋ, ਤੁਹਾਨੂੰ ਆਰਥੋ ਵਾਲੇ ਕੋਲ ਭੇਜਦੇ, ਐਕਸ-ਰੇ ਕਰਦੇ, ਐਮ ਆਰ I ਕਰਦੇ, ਅਲਟਰਾਸਾਊਂਡ ਕਰਦੇ ਔਰ ਜੋੜਾਂ 'ਚ ਇੰਜੈਕਸ਼ਨ ਲਾਉਣ ਤੋਂ ਬਾਅਦ ਫਿਰ ਸਰਜਰੀ। ਸਰਜਰੀ ਕਰਾਉਣ ਤੋਂ ਬਾਅਦ ਵੀ ਦੇਖੋ ਮੈਂ ਕਈਆਂ ਦੀ ਦੇਖਿਆ ਸ਼ਿਆਟਿਕਾ ਨਹੀਂ ਠੀਕ ਹੋਈ, ਡਿਸਕ ਰਿਮੂਵ ਕਰਤੀ, ਆਰਥੋਸਕੋਪੀ ਆਰਥੋਪੈਡਿਸ਼ਨ ਕੋਲ ਤੁਹਾਨੂੰ ਭੇਜਦੇ ਆ। ਆਰਥੋ ਅੱਜ ਕੱਲ੍ਹ ਠੀਕ ਹੈ ਬਈ ਬੜੇ ਸੌਖੀ ਹੈ ਸਰਜਰੀ ਕਰਨੀ, ਮਾਈਕਰੋ ਨਾਲ ਹੋ ਜਾਂਦੀ ਹੈ, ਬੜੀ ਸੌਖੀ ਸਰਜਰੀ, ਛੋਟੀ ਜਿਹੀ ਡਿਸਕ ਕੱਢ ਦਿੰਦੇ, ਲੇਕਿਨ ਪੋਸਟ ਆਪਰੇਟਿਵ ਕੰਪਲਿਕੇਸ਼ਨਸ ਕਈ ਵਾਰੀ ਆ ਜਾਂਦੀਆਂ। ਔਰ ਜਿਹੜਾ ਐਪੀਡਿਊਰਲ ਇੰਜੈਕਸ਼ਨ ਹੈ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਸ ਕੰਮ ਮੈਂ ਕੀਤੇ, ਮੈਂ ਖੁਦ ਲਾਏ ਹੋਏ ਲੰਬਰ ਪੰਕਚਰ ਦੇ ਵਿੱਚ। ਅਸੀਂ ਲੰਬਰ ਪੰਕਚਰ ਕਰਕੇ ਐਲਪੀ ਨੀਡਲ ਦੇ ਨਾਲ ਸੀ ਐਸ ਐਫ ਐਗਜ਼ਾਮੀਨੇਸ਼ਨ ਕਰਨ ਸੀ, ਉੱਥੋਂ ਫਲੂਇਡ ਕੱਢਦੇ ਰਹੇ ਹਾਂ। ਮਤਲਬ I have done a lot of practical experience in India, not here. ਔਰ ਇੱਥੇ ਤੁਹਾਨੂੰ ਮੇਰੇ ਕੋਲ ਦਵਾਈ ਮਿਲਦੀ ਦੇਸੀ, ਕਿਉਂਕਿ ਮੇਰੀ ਕੁਆਲੀਫਿਕੇਸ਼ਨ ਆਯੁਰਵੈਦਿਕ ਔਰ ਨੈਚੁਰਲ 'ਚ ਹੈ। Natural therapy is the best therapy. ਔਰ ਮਸਾਜ ਲਈ ਮੇਰੇ ਕੋਲ ਸਪੈਸ਼ਲ ਤੇਲ, ਜੇ ਸ਼ਿਆਟਿਕਾ ਉਹਦੇ ਲਈ ਵੀ ਤੁਹਾਡੀ ਮਸਾਜ ਲਈ ਸਪੈਸ਼ਲ ਤੇਲ, ਸਰਵਾਈਕਲ ਲਈ ਵੀ, ਹਰ ਤਰ੍ਹਾਂ ਦੀ ਦਰਦਾਂ ਲਈ ਸਪੈਸ਼ਲ ਤੇਲ ਔਰ ਕਰੀਮਾਂ। ਹਾਲਾਂਕਿ ਉਹ ਨੁਸਖੇ ਤੁਸੀਂ ਆਪ ਵੀ ਬਣਾ ਸਕਦੇ ਹੋ।
ਪਰ ਕਈ ਵਾਰੀ ਆਪਣੇ ਆਪ ਕੋ ਨਹੀਂ ਹੁੰਦਾ। ਤਕਲੀਫ ਜਦੋਂ ਹੋਵੇ, ਇੱਕ ਬੰਦਾ ਵਿਚਾਰਾ ਕਿ ਸਾਰੇ ਕੰਮ ਨਹੀਂ ਕਰ ਸਕਦਾ ਘਰ ਦੇ ਵਿੱਚ। ਜੇ ਬਜ਼ੁਰਗਾਂ ਨੂੰ ਇਹ ਪ੍ਰੋਬਲਮ ਹੈ, ਕਿੰਨੀ ਉਹਨਾਂ ਨੂੰ ਸਪੋਰਟ ਲੈਣੀ ਪੈਂਦੀ ਹੈ। ਜਿਹੜੇ ਡਰਾਈਵਰਸ ਹੈ ਵਿਚਾਰੇ, ਕਈ ਵਾਰੀ ਫਿਰ ਦੋ ਦੋ ਮਹੀਨੇ ਇਸ ਕਰਕੇ ਜੌਬ ਨਹੀਂ ਕਰ ਸਕਦੇ ਕਿ ਸ਼ਿਆਟਿਕਾ ਕਰਕੇ ਲੌਂਗ ਸਿਟਿੰਗ ਅਵੋਇਡ ਕਰਦੇ ਆ, ਕਿਉਂਕਿ ਜਦੋਂ ਬੈਠਣਾ ਸ਼ਿਆਟਿਕਾ ਨਰਵ ਕਈ ਵਾਰੀ ਕੰਪਰੈਸ ਹੋ ਜਾਂਦੀ। ਡਰ ਹੁੰਦਾ ਕਿ due to the long compression ਜਾਂ ਕਈ ਵਾਰੀ ਪੋਸਚਰ ਗਲਤ ਹੋਣ ਦੇ ਨਾਲ ਉਹ ਸਟਿਫਨੈਸ ਆ ਜਾਂਦੀ ਹੈ ਰੀੜ੍ਹ ਦੀ ਹੱਡੀ ਦੇ ਮਣਕੇ ਦੇ ਵਿੱਚ। ਭਾਵੇਂ ਉਹ ਪਹਿਲਾਂ ਤੁਸੀਂ ਜਦੋਂ ਐਮ ਆਰ I ਕਰਾਣੀ ਹੈ ਜੀ, ਐਲ ਐਲ ਵਨ ਐਲ ਟੂ ਚ ਆਏ ਸੀ, ਫਿਰ ਤੁਹਾਡੇ ਡਾਕਟਰਸ ਕਹਿੰਦੇ ਨਹੀਂ ਜੀ, ਦੁਬਾਰਾ ਕਰਨੀ, ਉਹ ਐਲ ਟੂ ਐਲ ਥ੍ਰੀ ਚ ਆ ਗਈ, ਇਹ ਹੁਣ ਐਲ ਥ੍ਰੀ ਐਲ ਫੋਰ ਚ ਆ ਗਈ ਹੈ। ਨੱਬੇ ਪਰਸੈਂਟ ਪ੍ਰੋਬਲਮ ਜਦੋਂ ਤੁਸੀਂ ਐਕਸ-ਰੇ ਕਰਾਉਂਦੇ ਆ ਜਾਂ ਐਮ ਆਰ I ਕਰਾਉਂਦੇ ਆ ਜਾਂ ਸੀ ਟੀ ਸਕੈਨ ਕਰਾਉਂਦੇ ਆ ਤੇ ਐਲ ਫੋਰ ਐਲ ਫਾਈਵ ਚ ਉਹ ਆਉਂਦੀ ਹਰਨੀਏਟਡ ਡਿਸਕ। ਐਲ ਫੋਰ ਐਲ ਫਾਈਵ ਤੋਂ ਜਦੋਂ ਥੋੜ੍ਹੀ ਬਹੁਤੇ ਨੁਸਖਾ ਦੇ ਉੱਥੇ ਹੀ ਤੁਸੀਂ ਜੇ when you come in the preliminary stage, ਜਿੱਦਾਂ ਮੈਂ ਤੁਹਾਨੂੰ ਇਸੇ ਪੇਸ਼ੈਂਟ ਦੀ ਗੱਲ ਕੀਤੀ ਰੀਸੈਂਟਲੀ ਦੋ ਸਾਲ ਪਹਿਲਾਂ, ਕਹਿੰਦਾ ਜੀ ਇੱਕੋ ਦਿਨ ਮੈਂ ਤੁਸੀਂ ਮੈਨੂੰ ਦਸ ਦਿਨ ਦੀ ਦਵਾਈ ਦਿੱਤੀ ਸੀ, ਮੈਂ ਫਿਰ ਵੀ ਮੈਂ ਕਿਹਾ ਇਹੀ ਤੁਸੀਂ ਗਲਤੀ ਕਰਦੇ ਹੋ, why don't you follow? ਬਸ ਅਣਗਹਿਲੀ ਕਰ ਲਈ, ਫਿਰ ਵਿਚਾਰੇ ਕਈ ਮਜਬੂਰੀਆਂ ਕਰਕੇ ਨਹੀਂ ਆ ਸਕਦਾ ਕਈ, ਔਰ ਫਿਰ ਦੋ ਸਾਲ ਬਾਅਦ ਦਵਾਈ। ਹੁਣ ਵੀ ਅੱਜ ਵੀ ਮੈਂ ਉਹਨੂੰ ਦਵਾਈ ਹਫਤੇ ਦੀ ਦਿੱਤੀ ਸਿਰਫ, ਕਿਉਂਕਿ ਡਿਪੈਂਡ ਕਰਦਾ ਵੀ ਕਿੰਨੀ ਕੁ ਤੁਹਾਡੀ ਪਾਕਟ ਅਲਾਉ ਕਰਦੀ ਹੈ। ਪਰ ਇਹ ਦੇਖੋ, ਸਰਜਰੀ ਤੋਂ ਬਚਾਉਣਾ, ਸਿੰਪਲ ਦੇਸੀ ਦਵਾਈ, ਐਕਸਰਸਾਈਜ਼, ਮਸਾਜ। ਤੁਸੀਂ ਆਪਣੇ ਕਈ ਵਾਰੀ ਇਹਦੇ ਲਈ ਵੀ ਅਸੀਂ ਕਈ ਐਕਸਰਸਾਈਜ਼ ਦੱਸਦੇ ਹਾਂ ਜਿਹੜੀ ਤੁਸੀਂ ਆਪ ਕਰ ਸਕਦੇ ਹੋ, ਜਿਹੜਾ ਹੁਣ ਟੀਵੀ ਤੇ ਨਹੀਂ ਦੱਸ ਸਕਦਾ। ਜੋ ਤੁਸੀਂ ਫੋਨ ਕਰੋਗੇ, ਕੋਈ ਤੁਹਾਨੂੰ ਦੇਸੀ ਨੁਸਖਾ ਵੀ ਕਈ ਵਾਰੀ ਦੱਸ ਦਿੰਦਾ ਜਿਹੜਾ ਤੁਸੀਂ ਘਰ ਆਪਣੇ ਆਪ ਕਰ ਸਕਦੇ ਹੋ। ਉਹੀ ਦੇਸੀ ਨੁਸਖਿਆਂ ਨਾਲ ਤੁਹਾਡੀਆਂ ਦਰਦਾਂ, ਕਈ ਵਾਰੀ ਤੁਹਾਨੂੰ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪੈਂਦੀ। ਬਹੁਤ ਬਹੁਤ ਸੀਰੀਅਸ ਪ੍ਰੋਬਲਮ ਕਈ ਵਾਰੀ ਅਸੀਂ ਸਿਰਫ ਦੇਸੀ ਨੁਸਖਿਆਂ ਨਾਲ ਜਿਹੜੇ ਤੁਸੀਂ ਆਪ ਕਰ ਸਕਦੇ ਹੋ, ਜਿਹੜੀਆਂ ਅੱਧੀਆਂ ਚੀਜ਼ਾਂ ਤੁਹਾਡੀ ਰਸੋਈ 'ਚ ਪਈਆਂ। ਔਰ ਮੈਂ ਕਿੰਨੀ ਵਾਰ ਦੱਸਿਆ, ਇਹਦੇ 'ਚ ਤੁਹਾਡੇ ਲਈ ਜਿੰਜਰ ਐਂਡ ਟਰਮੈਰਿਕ ਸਭ ਤੋਂ ਵਧੀਆ, ਅਦਰਕ, ਲਸਣ, ਹਲਦੀ, ਔਰ ਇਹਨਾਂ ਚੀਜ਼ਾਂ ਦੇ ਪੇਸਟ ਵੀ ਬਣਦੀ, ਕਈ ਵਾਰੀ ਹੋਰ ਚੀਜ਼ਾਂ ਮਿਲਾ ਕੇ ਤੇਲ ਵੀ ਬਣ ਜਾਂਦੇ ਆ। ਉਹ ਤੇਲ ਵੀ ਤੁਸੀਂ ਜਿੱਦਾਂ aloe vera deep heating rub, aloe vera ਦੀ ਕਰੀਮ ਲਾ ਸਕਦੇ। ਜੇ ਕਿਸੇ ਦੇ ਸਪੋਜ਼ ਕਰੋ ਕਈ ਵਾਰੀ ਕੋਈ ਸੋਜਸ਼ ਹੈ ਹੈਂ ਔਰ ਕੋਈ ਗਿਲਟੀਆਂ, ਕਈ ਵਾਰੀ ਅਸੀਂ ਪੁਲਟਸ ਬਣਾ ਕੇ ਠੀਕ ਕਰਦੇ, ਪੱਥਰ ਚੱਟ ਦੇ ਪੱਤੇ ਦੀ ਮਸ ਉੱਪਰ ਲੇਪ ਕਰਨ ਦੇ ਨਾਲ, ਕੁਆਰ ਗੰਦਰ ਦੇ ਪੱਤੇ ਦੇ ਲੇਪ ਕਰਨ ਦੇ ਨਾਲ। ਇਹੋ ਜਿਹੇ ਦੇਸੀ ਨੁਸਖੇ, ਰਿਸ਼ੀਆਂ ਮੁਨੀਆਂ ਦੇ ਨੁਸਖੇ ਇੰਨੇ ਸਦੀਆਂ ਤੋਂ ਚੱਲਦੇ ਆ ਰਹੇ ਨੇ। ਜੇ ਕਿਸੇ ਨੇ ਭੇਸ਼ਜਿ ਰਤਨਾਵਲੀ ਪੜ੍ਹੀ ਹੋਵੇ, ਚਰਕ ਸੰਹਿਤਾ ਪੜ੍ਹੀ ਹੋਵੇ, ਸੁਸ਼ਰਤ ਸੰਹਿਤਾ ਪੜ੍ਹੀ ਹੋਵੇ, ਆਯੁਰਵੈਦਿਕ ਦਾ ਕੋਰਸ ਕੀਤਾ ਹੋਵੇ, ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਹੁੰਦਾ। ਔਰ ਮੈਂ ਇਹ ਕਹਿੰਦਾ ਕਿ ਮੈਨੂੰ ਬਿਲਕੁਲ ਕੋਈ ਗਿਆਨ ਨਹੀਂ, ਕੋਈ ਨੌਲੇਜ ਨਹੀਂ, ਕਿਉਂਕਿ ਆਦਮੀ ਸਾਰੀ ਉਮਰ ਸਿੱਖਦਾ। ਸਾਰੇ ਕਹਿੰਦੇ ਜੀ ਡਾਕਟਰ ਰੱਬ ਦਾ ਰੂਪ ਹੈ, ਮੈਂ ਕਹਿੰਦਾ ਮਰੀਜ਼ ਰੱਬ ਦਾ ਰੂਪ ਹੈ। ਕਿਉਂ? ਕਈ ਵਾਰੀ ਤੁਸੀਂ ਕਈ ਚੀਜ਼ਾਂ ਮਰੀਜ਼ ਕੋਲੋਂ ਵੀ ਸਿੱਖਦੇ ਹੋ, depending upon your experience, depending upon your study. ਸੋ ਪਿਆਰੇ ਦਰਸ਼ਕੋ, ਦੇਸੀ ਨੁਸਖੇ ਕਈ ਵਾਰੀ ਦੇਖੋ ਸਰਵਾਈਕਲ ਦੀ ਪ੍ਰੋਬਲਮ ਹੈ ਇੱਕ, ਅਸੀਂ ਕਈ ਵਾਰੀ ਤੁਸੀਂ ਭਾਵੇਂ ਕੋਕੋਨਟ ਆਇਲ ਨੂੰ ਹੀ ਘਿਓ 'ਚ ਮਿਕਸ ਕਰਕੇ ਬਗਲਾਂ 'ਚ ਲਾ ਸਕਦੇ ਹੋ। ਫਿਰ ਮੂਵਮੈਂਟਸ ਜਿਹੜੀਆਂ, ਇਹ ਇਹਨਾਂ ਨੂੰ ਮੂਵਮੈਂਟਸ ਤੁਸੀਂ ਕਰਨੀ ਹੈ ਪੰਜ ਸੱਤ ਵਾਰੀ ਇੱਦਾਂ, ਪੰਜ ਸੱਤ ਵਾਰੀ ਪਿੱਛੇ। ਇਹ ਮੂਵਮੈਂਟਸ ਦੇ ਨਾਲ ਤੁਹਾਡੇ ਸ਼ੋਲਡਰ ਵਰਟੀਬਰੇ, ਸਰਵਾਈਕਲ ਵਰਟੀਬਰੇ, ਇਹ ਕਲੈਵੀਕਲ ਬੇਨ, ਇਹਨਾਂ ਸਾਰਿਆਂ ਦੇ ਮੂਵਮੈਂਟਸ ਹੁੰਦੀਆਂ। ਮਤਲਬ ਸਿਰਫ ਇੰਨਾ ਕਿ ਇਹਨੂੰ ਪ੍ਰੋਪਰ ਕਿਸ ਵੇ ਨਾਲ ਕਰਨਾ, ਉਹਦੇ ਲਈ ਤੁਹਾਨੂੰ ਟਾਈਮ ਦੱਸਾਂਗੇ। ਔਰ ਇਸੇ ਤਰ੍ਹਾਂ ਹੀ ਜਿਹੜੀਆਂ ਮੈਂ ਕਰੀਮਾਂ ਦੱਸੀਆਂ, ਜਿੱਦਾਂ ਤੇਲ ਆ, ਭਾਵੇਂ ਮਹਾਨਾਰਾਇਣੀ ਤੇਲ ਆ, ਵਿਸ਼ਗਰਭ ਤੇਲ ਆ, ਕੁਆਰਗੰਦਰ ਦੀ ਪੁਲਟਸ, ਯੂਕਲਿਪਟਸ ਦੀ, ਇਹਨਾਂ ਦੇ ਕਰੀਮਾਂ, ਤੇਲ ਜਿਹੜੇ ਸਾ ਤੁਹਾਨੂੰ ਫਿਰ ਦੇਖੋ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਕੁਛ ਆਰਡਰ ਕਰਨ ਦੀ ਲੋੜ ਨਹੀਂ, ਹਰ ਚੀਜ਼ ਤੁਹਾਨੂੰ ਮੇਰੇ ਕੋਲ ਮਿਲਣੀ ਹੈ। ਜਦੋਂ ਤੁਸੀਂ ਕਾਲ ਕਰਨੀ ਹੈ, ਤੁਸੀਂ ਪੇ ਕਰਨਾ, ਦਵਾਈ ਘਰ ਬੈਠੇ ਮਿਲਣੀ। ਉਹ 'ਚ ਕਰੀਮ ਵੀ ਹੋ ਸਕਦਾ, ਤੇਲ ਵੀ ਹੋ ਸਕਦਾ, ਖਾਣ ਵਾਲੀ ਦਵਾਈ ਬੜੀ ਸਿੰਪਲ ਹੈ। ਕਈ ਤਰ੍ਹਾਂ ਦੇ ਗੂਗਲਸ ਹੈ, ਗੂਗਲਸ ਕਈ ਵਾਰੀ ਜ਼ਿਆਦਾ ਵੀ ਨਹੀਂ ਦੇਈਦੇ, ਕਈ ਕਈ ਵਾਰੀ ਗਰਮ ਹੁੰਦੇ ਆ। ਔਰ ਇੱਕ ਗੱਲ ਗਰੰਟੀ ਹੈ ਕਿ ਦੇਸੀ ਨੁਸਖਾ ਡਿਪੈਂਡਿੰਗ ਔਨ your history ਇੱਕ ਚੀਜ਼ ਦਵਾਂਗੇ ਤੇ ਦਸ ਫਾਇਦੇ, ਔਰ ਅੰਗਰੇਜ਼ੀ ਨੁਸਖਾ ਇੱਕ ਚੀਜ਼ ਇਹ ਦਵਾਈ ਦੀ ਖਾ ਰਹੇ ਹੋ ਤੇ ਦਸ ਸਾਈਡ ਇਫੈਕਟ। ਜਿਹੜਾ ਵੀਹ ਪੱਚੀ ਸਾਲ ਤੋਂ ਤੁਸੀਂ ਮੈਨੂੰ ਹਰ ਪੰਜਾਬੀ ਚੈਨਲ ਤੇ ਦੇਖ ਚੁੱਕੇ ਹੋ ਔਰ ਮੇਰੇ ਕੋਲੋਂ ਤੁਸੀਂ ਇਹੀ ਸੁਣ ਚੁੱਕੇ ਹੋ ਕਿ ਜਿੰਨੀਆਂ ਅੰਗਰੇਜ਼ੀ ਦਵਾਈਆਂ ਸ਼ੂਗਰ ਦੀਆਂ, ਬਲੱਡ ਪ੍ਰੈਸ਼ਰ ਦੀਆਂ, ਕੋਲੇਸਟ੍ਰੋਲ ਦੀਆਂ, ਮੋਟਾਪੇ ਦੀਆਂ, ਥਾਇਰਾਇਡ ਦੀਆਂ ਖਾ ਰਹੇ ਹੋ, ਨਾਮਰਦਾਨਗੀ ਕਿਉਂ ਹੁੰਦੀ ਹੈ? ਕਿ ਇਹ ਦਵਾਈਆਂ ਲਿੰਗ ਤੇ ਬਲੱਡ ਸਪਲਾਈ ਨਹੀਂ ਜਾਣ ਦਿੰਦੀਆਂ। That is why you always say these medicines don't let the blood supply go to corpora cavernosa and corpora spongiosa. Spongiosa, those are the penile tissues where the blood supply is needed for erection. ਔਰ ਸਾਡੀ ਦੇਸੀ ਦਵਾਈ ਭਾਵੇਂ ਤੁਹਾਨੂੰ ਅਸੀਂ ਥਾਇਰਾਇਡ ਦੀ ਦੇ ਰਹੇ ਹਾਂ, ਭਾਵੇਂ ਦਰਦਾਂ ਦੀ ਦੇ ਰਹੇ ਹਾਂ, ਭਾਵੇਂ ਬਲੱਡ ਪ੍ਰੈਸ਼ਰ ਦੀ ਦੇ ਰਹੇ ਹਾਂ, ਭਾਵੇਂ ਸ਼ੂਗਰ ਦੀ ਦੇ ਰਹੇ ਹਾਂ, ਮਰਦਾਨਾ ਤਾਕਤ ਵੱਲ ਫਿਰ ਫਾਇਦਾ। ਕਾਰਨ ਇਹ ਹੈ ਕਿ ਜੇ ਸ਼ੂਗਰ ਦੀ ਦਵਾਈ ਭਾਵੇਂ ਮੇਥੀ ਹੈ, ਉਹਦੇ ਵੀ ਸਪਰਮ ਕਾਊਂਟ ਲਈ ਫਾਇਦਾ। ਬਲੱਡ ਪ੍ਰੈਸ਼ਰ ਲਈ ਜੇ ਸਮਝੋ ਕਿਤੇ ਗੋਕਸ਼ੁਰੀ ਹੈ, ਮਿਊਕਨਾ ਪ੍ਰੋਰੀਅਨਸ, ਕੌਂਚ ਬੀਜ ਵਗੈਰਾ ਵੀ ਹੈ, ਸੈਕਸ ਵੱਲ ਵੀ ਫਾਇਦਾ ਹੋ ਰਿਹਾ। ਕਿਡਨੀ ਪ੍ਰੋਬਲਮ ਹੋਵੇ ਤਾਂ ਵੀ, ਪਿਸ਼ਾਬ ਦੀ ਪ੍ਰੋਬਲਮ ਹੋਵੇ ਤਾਂ ਵੀ। ਇਸ ਕਰਕੇ ਮੈਂ ਕਿਹਾ ਹੁੰਦਾ ਤੁਹਾਨੂੰ ਅਸੀਂ ਕਿਉਂ ਨਹੀਂ ਦੱਸ ਸਕਦੇ ਹੁੰਦੇ ਕਿ ਇੱਕ ਨੁਸਖੇ ਦੇ ਵਿੱਚ ਇੱਕ ਤਰ੍ਹਾਂ ਦੇ ਭਾਵੇਂ ਕੈਪਸੂਲ ਜਾਂ ਗੋਲੀਆਂ ਦੇ ਵਿੱਚ ਪੰਜ ਦਸ ਚੀਜ਼ਾਂ ਘੱਟ ਤੋਂ ਘੱਟ, ਮਾਮੂਲੀ ਗੱਲ ਆ, ਉਹਨਾਂ ਦਾ ਕੰਬੀਨੇਸ਼ਨ ਬਣਾ ਕੇ ਬਲੈਂਡ ਫਾਰਮੂਲੇ ਨੂੰ ਕਹਿੰਦੇ ਬਣਾਇਆ ਹੁੰਦਾ, ਜਿਹਦਾ ਕਈ ਬੰਨੇ ਦਵਾਈ ਅਸੀਂ ਸਪੋਜ਼ ਕਰੋ ਤੁਹਾਨੂੰ ਅਰਥਰਾਈਟਸ ਦੀ ਦਰਦਾਂ ਦੀ ਦੇ ਰਹੇ ਹਾਂ, ਕੋਲੇਸਟ੍ਰੋਲ ਫਿਰ ਫਾਇਦਾ ਹੋ ਰਿਹਾ। ਤੁਸੀਂ ਪਿਛਲੇ ਹਫਤੇ ਦੇਖਿਆ ਮੇਰਾ ਕੋਲੇਸਟ੍ਰੋਲ ਦਾ ਫਾਰਮੂਲਾ ਕਿੰਨੀ ਦੁਨੀਆ ਨੂੰ ਗਿਆ, ਕਿੰਨਿਆਂ ਦੇ thank you ਆਏ, ਤੇ ਮੈਂ ਉਹਨਾਂ ਨੂੰ ਇਹ ਕਿਹਾ ਵੀ ਤਿੰਨ ਮਹੀਨੇ ਬਾਅਦ ਦੁਬਾਰਾ ਟੈਸਟ ਕਰਾਈਓ, ਫਿਰ ਜੇ ਲੋੜ ਪਈ ਤਾਂ ਖਾਈਓ, ਨਹੀਂ ਤਾਂ ਸਾਰੀ ਉਮਰ ਉਹਨਾਂ ਐਟੋਰਵਾਸਟੈਟਿਨ, ਸਿਮਵਾਸਟੈਟਿਨ ਖਾਂਦਿਆਂ ਨੂੰ ਚਾਲੀ ਚਾਲੀ ਸਾਲ ਹੋ ਗਏ। ਕਿੰਨਿਆਂ ਦੇ thanks ਆਏ ਔਰ ਇੱਥੇ ਤੱਕ ਕਹਿ ਦਿੱਤਾ ਉਹਨਾਂ ਨੇ ਕਿ ਇਸ ਦਵਾਈ ਦੇ ਨਾਲ, ਦਵਾਈ ਤੁਸੀਂ ਸਾਨੂੰ ਕੋਲੇਸਟ੍ਰੋਲ ਦੀ ਭੇਜੀ, ਸਾਡੀ ਸ਼ੂਗਰ ਵੱਲ ਵੀ ਫਾਇਦਾ ਹੋ ਰਿਹਾ। ਮੇਰਾ ਇਹੀ ਮਤਲਬ ਕਹਿਣ ਦਾ ਕਿ ਇਹ ਯਾਦ ਰੱਖਿਓ ਵੀ ਇੱਕ ਫਾਰਮੂਲਾ ਭੇਜਾਂਗੇ, ਫਾਇਦਾ ਕਈ ਬਣੋਗੇ। That is why I always say ਕਿ ਜਦੋਂ ਤੁਸੀਂ ਕਾਲ ਕਰਕੇ ਦੱਸੋ ਮੈਨੂੰ ਜ਼ਰੂਰ ਪਰ ਮੇਰੀ ਕੋਲੋਂ ਦਵਾਈ ਐਟ ਏ ਟਾਈਮ ਇੱਕ ਚੀਜ਼ ਦੀ ਮੰਗਾਓ, ਕਿਉਂਕਿ ਇੱਕ ਬਿਮਾਰੀ ਨੂੰ ਪਰਮਾਨੈਂਟ ਠੀਕ ਕਰਨ ਲਈ ਤਿੰਨ ਮਹੀਨੇ, ਛੇ ਮਹੀਨੇ ਲੱਗ ਸਕਦੇ ਆ, ਜੇ ਡਿਪੈਂਡ ਕਰਦਾ ਕਿੰਨੀ ਪੁਰਾਣੀ ਬਿਮਾਰੀ ਆ। ਤੇ ਇਸ ਕਰਕੇ ਫਿਰ ਤੁਸੀਂ ਦੇਖੋ, ਜਦੋਂ ਕਾਲ ਕਰਨੀ seven one eight two one six five one three seven ਤੇ ਕਰੋ, ਮੈਸੇਜ ਛੱਡੋ, ਘਰ ਬੈਠੇ ਦਵਾਈ ਪਹੁੰਚੇਗੀ, ਦੁਨੀਆ ਦੇ ਕਿਸੇ ਸਟੇਟ 'ਚ ਬੈਠੇ ਹੋ। ਮੇਰਾ ਖਿਆਲ ਟਾਈਮ ਇਜਾਜ਼ਤ ਨਹੀਂ ਦੇ ਰਿਹਾ, ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ। ਤੁਹਾਡੇ ਦੇਖਣ ਤੇ ਸੁਣਨ ਵਾਲਿਆਂ ਦਾ ਸਾਰਿਆਂ ਦਾ thank you ਕਰਦਾ, ਤੁਹਾਡਾ ਆਪਣਾ ਡਾਕਟਰ ਕੁਮਾਰ। Thank you.